ਔਰ ਇਹ ਜਿਹੜੀ ਚੇਅਰ ਅੱਜ ਆ ਰਹੀ ਹੈ, ਇਸ ਚੇਅਰ ਨੇ ਗੋਲੀਆਂ ਚਲਾਈਆਂ। ਸਾਡਾ ਹੱਕ ਬਣਦਾ ਹੈ ਕਿ ਅਸੀਂ ਇਹਨਾਂ ਨੂੰ ਪੁੱਛੀਏ ਕਿ ਤੁਸੀਂ ਕਿਉਂ ਸ਼ੁਭਕਰਨ ਨੂੰ ਸ਼ਹੀਦ ਕੀਤਾ। ਸਾਡਾ ਹੱਕ ਬਣਦਾ ਹੈ ਅਸੀਂ ਇਹਨਾਂ ਨੂੰ ਪੁੱਛੀਏ ਕਿ ਤੁਸੀਂ ਸਾਡੇ 750 ਕਿਸਾਨ ਪਿਛਲੇ ਮੋਰਚੇ 'ਚ ਸ਼ਹੀਦ ਹੋਏ, ਤੁਸੀਂ ਉਹ ਮੰਗਾਂ ਜਿਹੜੀਆਂ ਨੇ ਸਾਡੀਆਂ ਮੰਨ ਕੇ ਉਹ ਤੋਂ ਮੁੱਕਰੇ ਹੋ ਔਰ ਉਲਟਾ ਤੁਹਾਡੇ ਆਗੂ ਜਿਹੜੇ ਨੇ ਚੋਣਾਂ ਲੜ ਰਹੇ, ਉਹ ਅਜਿਹਾ ਬਿਆਨ ਦੇ ਰਹੇ ਨੇ ਕਿ ਇਹ ਕਿਸਾਨ ਨਹੀਂ,
ਭਾਰਤੀ ਜਨਤਾ ਪਾਰਟੀ,
ਇਹ ਜਾਲੀ ਕਿਸਾਨ ਨੇ, ਇਹ ਵੱਖਵਾਦੀ ਨੇ। ਅਸੀਂ ਵੱਖਵਾਦੀ ਹਾਂ?
ਭਾਰਤੀ ਜਨਤਾ ਪਾਰਟੀ।
ਜਿਹੜੇ ਪੂਰੀ ਆਬਾਦੀ ਦਾ ਜਿਹੜਾ ਅਸੀਂ ਪੇਟ ਭਰ ਰਹੇ ਹਾਂ। ਜਦੋਂ ਭਾਰਤ ਦੀ ਵਧੇਰੇ ਆਬਾਦੀ ਭੁੱਖੀ ਸੌਂਦੀ ਸੀ, ਵਿਦੇਸ਼ਾਂ ਤੋਂ ਅਨਾਜ ਮੰਗਵਾਉਂਦਾ ਸੀ ਭਾਰਤ, ਉਦੋਂ ਹਰੀ ਕ੍ਰਾਂਤੀ ਦੇ ਨਾਅਰੇ ਨੂੰ ਅਪਣਾ ਕੇ ਅਸੀਂ ਆਪ ਅਸੀਂ ਕੰਗਾਲੀ ਵੱਲ ਨੂੰ ਤੁਰ ਪਏ ਤੇ ਦੇਸ਼ ਦਾ ਅਸੀਂ ਜਿਹੜਾ ਉਹ
ਸਾਰਿਆਂ ਨੂੰ ਨਿਵੇਦਨ ਹੈ ਕਿ ਆਪਣਾ ਆਪਣਾ ਸਥਾਨ ਗ੍ਰਹਿਣ ਕਰੋ।
ਤੇ ਸਾਨੂੰ ਕਹਿ ਰਹੇ ਹੋ ਕਿ ਵੱਖਵਾਦੀ ਨੇ। 13 ਮਹੀਨੇ ਦਿੱਲੀ ਬੈਠੇ ਰਹੇ ਆ, ਕੀ ਕੀਤਾ ਸੀ ਅਸੀਂ? ਟਰਾਲੀਆਂ 'ਚ ਅਸੀਂ ਜਾ ਰਹੇ ਸੀ ਦਿੱਲੀ ਨੂੰ, ਕਿਹੜਾ ਬਰੂਦ ਸੀ ਸਾਡੀਆਂ ਟਰਾਲੀਆਂ ਦੇ ਵਿੱਚ ਜਿਹੜਾ ਸਾਡੇ ਮੂਹਰੇ ਕੰਧਾਂ ਕੱਢੀਆਂ? ਹੁਣ ਸਾਨੂੰ ਇੱਥੇ ਸੰਵਿਧਾਨ ਦਾ ਜਿਹੜਾ ਉਹ ਸਾਡੇ ਤੇ ਥੋਪਿਆ ਜਾਂਦਾ ਹੈ ਕਿ ਸੰਵਿਧਾਨ ਇਹ ਕਹਿੰਦਾ ਹੈ, ਚੋਣ ਜਾਬਤਾ ਇਹ ਕਹਿੰਦਾ ਹੈ ਵੀ ਤੁਸੀਂ ਰਸਤਾ ਨਾ ਰੋਕੋ ਆਗੂਆਂ ਦਾ। ਤੇ ਮੈਂ ਇਹ ਪੁੱਛਣਾ ਚਾਹੁੰਦਾ ਕਿ ਕਿਹੜਾ ਸੰਵਿਧਾਨ ਕਹਿੰਦਾ ਹੈ ਕਿ ਸ਼ਾਂਤਮਈ ਢੰਗ ਦੇ ਨਾਲ ਪ੍ਰੋਟੈਸਟ ਕਰਨ ਵਾਸਤੇ ਜਾ ਰਹੇ, ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਵਾਸਤੇ ਜਾ ਰਹੇ ਕਿਸਾਨਾਂ ਦੇ ਮੂਹਰੇ ਕੰਧਾਂ ਕੱਢ ਦਿਓ? ਔਰ ਫਿਰ ਬੇਹੁਦਾ ਗੱਲਾਂ ਕੀਤੀਆਂ ਜਾ ਰਹੀਆਂ ਨੇ ਕਿ ਪੋਕਲੇਨਾਂ ਲੈ ਕੇ ਕਿਸਾਨ ਜਾ ਰਹੇ ਸਨ, ਪੋਕਲੇਨਾਂ ਲੈ ਕੇ ਜਾ ਰਹੇ ਸਨ ਕਿਸਾਨ। ਕਿਸੇ ਢੰਗ ਨਾਲ ਸਾਬਤ ਕਰ ਦਿੱਤਾ ਜਾਵੇ ਕਿ ਜੇਕਰ 13-14 ਤਰੀਕ ਨੂੰ ਕੋਈ ਵੀ ਪੋਕਲੇਨ ਬਾਹਰ ਨਿਕਲੀ ਹੋਵੇ। ਔਰ ਸਾਡੇ ਉੱਥੇ ਜਾਣ ਤੋਂ ਪਹਿਲਾਂ ਹਫ਼ਤਾ ਪਹਿਲਾਂ ਕੰਧਾਂ ਨਿਕਲ ਗਈਆਂ ਸੀ। ਉਹ ਕਿਹੜਾ ਡਰ ਸੀ ਉਹ ਸਰਕਾਰ ਦੇ ਮਨ ਦੇ ਵਿੱਚ ਕਿ ਸਾਨੂੰ ਅੱਗੇ ਨਹੀਂ ਜਾਣ ਦਿੱਤਾ? ਪਹਿਲਾਂ ਇੰਨੀ ਗੱਲ ਕਲੀਅਰ ਕਰ ਦਿਓ, ਫਿਰ ਅੱਗੇ ਜਾਓ।
ਦੇਖੋ, ਮੈਂ ਵੀ ਨਾ ਜੀ ਇੱਕ ਕਿਸਾਨ ਪਰਿਵਾਰ ਤੋਂ ਹਾਂ।
ਸਾਰਿਆਂ ਨੂੰ ਫਿਰ ਦੁਬਾਰਾ ਨਿਵੇਦਨ ਕੀਤਾ ਜਾਂਦਾ, ਬੇਨਤੀ ਕੀਤੀ ਜਾਂਦੀ ਹੱਥ ਜੋੜ ਕੇ ਕਿ ਅੰਦਰ ਆ ਜਾਓ, ਅੰਦਰ ਆ ਕੇ ਆਪਣਾ ਸਥਾਨ ਗ੍ਰਹਿਣ ਕਰੋ।
ਸੈਂਟਰ ਗਵਰਨਮੈਂਟ ਨੇ ਕਿਹਾ, ਉਨੀ ਫਸਲਾਂ ਦੀ ਤੁਸੀਂ ਮੰਨਣੀ, ਆਪਾਂ ਕਹਿੰਦੇ ਸੀ ਮੁੜ ਕੇ ਬੈਠ ਜਾਂਦੇ, ਇੱਕ ਵਾਰੀ ਬੈਠ ਕੇ ਜੇ ਕੋਈ ਕਮੀ ਪੇਸ਼ੀ ਹੋਈ ਦੂਰ ਕਰ ਸਕਦੇ। ਜਿੱਥੋਂ ਦਾ ਜਿਹੜਾ ਮੁੰਡਾ ਸ਼ਹੀਦ ਹੋਇਆ ਨਾ ਜੀ, ਉਹਦਾ ਸਾਨੂੰ ਵੀ ਦੁੱਖ, ਲੇਕਿਨ ਉਹਦੇ ਪਰਚੇ ਦਰਜ ਹੋਏ ਨੇ ਬਕਾਇਦਾ, ਬਾਕੀ ਇਨਕੁਆਇਰੀ ਵੀ ਚੱਲ ਰਹੀ ਹੈ ਜੀ। ਤੇ ਬਾਕੀ ਇਹ ਹੈ ਕਿ ਆਪਾਂ ਤੁਹਾਡੇ ਨਾਲ ਆ ਹਮੇਸ਼ਾ। ਇਸ ਲਈ ਚੁਣਾਵ ਹੈ, ਚੁਣਾਵ 'ਚ ਕੁਛ ਹੋਣਾ ਨਹੀਂ। ਚੁਣਾਵ ਦੇ ਬਾਅਦ ਤੁਸੀਂ ਪ੍ਰੋਗਰਾਮ ਬਣਾ ਲਓ, ਮੈਂ ਤੁਹਾਡੇ ਨਾਲ ਚੱਲ ਪਾਂਗਾ, ਆਪਾਂ ਬੈਠ ਕੇ ਉਹਦਾ ਹੱਲ ਕਰਾਂਗੇ ਕੋਈ।
ਨਹੀਂ, ਸਾਡੇ ਜਿਹੜਾ ਮੋਰਚਾ, ਇੱਕ ਮਿੰਟ ਜੀ, ਇੱਕ ਮਿੰਟ, ਲੜੀਵਾਰ ਕਰੀ ਜਾਂਦਾ। ਹੁਣ ਜਿਹੜਾ ਮੋਰਚਾ ਦੇਖੋ, ਜਿਹੜੀਆਂ ਮੰਨੀਆਂ ਮੰਗਾਂ ਨੇ ਸਰਕਾਰ ਨੇ, ਉਹਨਾਂ ਦਾ ਜ਼ਿਕਰ ਤਾਂ ਚੋਣ ਮੈਨੀਫੈਸਟੋ ਦੇ ਵਿੱਚ ਵੀ ਨਹੀਂ ਕੀਤਾ ਗਿਆ। ਚੋਣ ਮੈਨੀਫੈਸਟੋ ਦੇ ਵਿੱਚ ਐਮਐਸਪੀ ਗਰੰਟੀ ਦੀ ਗੱਲ ਨਹੀਂ, ਚੋਣ ਮੈਨੀਫੈਸਟੋ ਦੇ ਵਿੱਚ ਡਾਕਟਰ ਸਵਾਮੀਨਾਥਨ ਕਮਿਸ਼ਨ ਦੇ C2 50% ਦੇ ਮੁਤਾਬਕ ਜਿਹੜੀ ਇਹ ਗੱਲ ਨਹੀਂ, ਉਹਦੇ ਵਿੱਚ ਕਿਸਾਨਾਂ ਮਜ਼ਦੂਰਾਂ ਦੇ ਕਰਜ਼ ਮੁਆਫੀ ਦੀ ਗੱਲ ਨਹੀਂ, ਤੇ ਆਪਾਂ ਕਿੱਥੇ ਬੈਠ ਕੇ ਗੱਲ ਕਰ ਸਕਦੇ ਹਾਂ? ਜਿਸ ਪਾਰਟੀ ਦੇ ਮਨ ਦੇ ਵਿੱਚ ਚੋਣਾਂ ਦੇ ਦੌਰਾਨ ਇਹ ਉਹਨਾਂ ਦੇ ਕੋਲ ਹੋਵੇ ਹੀ ਨਾ, ਤੇ ਫਿਰ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਉਹੀ ਸਰਕਾਰ ਦੁਬਾਰਾ ਆਉਂਦੀ ਹੈ ਤੇ ਕੀ ਗੈਸ ਕਰ ਸਕਦੇ ਹਾਂ ਕਿ ਉਹ ਦੇਣਗੇ, ਕੀ ਉਹਦਾ ਬੇਸ ਹੋਏਗਾ,
ਜੇ ਕਿਸਾਨਾਂ ਬਾਰੇ ਸੋਚਿਆ ਤਾਂ ਮੋਦੀ ਜੀ ਨੇ ਸੋਚਿਆ ਯਾਰ 2-2 ਹਜ਼ਾਰ ਤੁਹਾਡੇ ਖਾਤੇ ਪਾ ਕੇ ਦੇਣਾ, ਪਾਇਆ ਕੇ ਦੇਣਾ। ਪਹਿਲੇ ਪਹਿਲੇ ਇੱਕ ਮਿੰਟ ਗੱਲ ਸੁਣ ਲਓ, ਪਹਿਲੇ ਕਿਸੇ ਨੇ ਪਾਇਆ?
ਉਹਦਾ ਕੀ ਬਣਦਾ ਜੀ?
ਪਹਿਲੇ ਕਿਸੇ ਨੇ ਪਾਇਆ? ਦੱਸੋ ਮੈਨੂੰ, ਦੱਸ ਦਿਓ। ਇਹ ਬਹਿ ਕੇ ਆਪਾਂ ਹੱਲ ਕਰੀਏ ਦਾ, ਪਰ ਰੋਜ਼ ਰੋਜ਼ ਇਹਦੇ ਕਿਹੜੇ ਚੱਕਰਾਂ 'ਚ ਪੈਂਦੇ ਜੀ?
ਇੱਕ ਸੈਕਿੰਡ, ਮੈਂ ਬੱਬੂ ਜੀ ਇੱਕ ਤੁਹਾਨੂੰ ਬੇਨਤੀ ਕਰਦਾ ਕਿ ਕਿਸਾਨ ਦੀ ਕੀਮਤ ਸਿਰਫ 2000 ਰੁਪਇਆ ਪਾਈ ਤੁਸੀਂ, ਮੈਨੂੰ ਇਸ ਗੱਲ ਦਾ ਜਵਾਬ ਦਿਓ ਵੀ 2000 ਰੁਪਇਆ ਸਾਡੀ ਕੀਮਤ ਪਾਈ ਕਿਸਾਨ ਦੀ, ਦਿਓ।
ਪਹਿਲੇ ਕਿਸੇ ਨੇ ਦਿੱਤੇ ਪੈਸੇ ਤੁਹਾਨੂੰ?
ਨਹੀਂ, ਗੱਲ ਦੇਣ ਦੀ ਨਹੀਂ, ਤੁਸੀਂ ਮੈਨੂੰ ਇੱਕ ਇੱਕ ਚੀਜ਼ ਪਹਿਲੇ ਨਹੀਂ, ਤੁਸੀਂ 15-15 ਲੱਖ ਦਾ ਸਾਡੇ ਨਾਲ ਵਾਅਦਾ ਕੀਤਾ, ਪਾਇਆ ਸਾਡੇ ਖਾਤਿਆਂ 'ਚ ਮੋਦੀ ਸਰਕਾਰ ਨੇ ਕਿ 15-15 ਲੱਖ ਹਰੇਕ ਕਿਸਾਨ ਦੇ।
ਕਿੰਨੇ ਵਾਦਾ ਕੀਤਾ ਤੁਹਾਨੂੰ?
ਅੱਛਾ, ਹੁਣ ਇੱਕ ਮਿੰਟ ਭਾਜੀ, ਹੁਣ ਬਾਕੀ ਮੈਨੂੰ ਇਸ ਗੱਲ ਦਾ ਜਵਾਬ ਦਿਓ। ਹੁਣ ਜਿਹੜਾ ਸ਼ੁਭ ਕਰਨ ਸੀ ਉਹ ਕੱਲਾ ਸੀ, ਉਹਦੇ ਜਿਹੜੀ ਗੋਲੀ ਆ, ਜਿਹੜਾ ਪ੍ਰੋਟੈਸਟ ਕਰਨਾ ਵਾ, ਉਹਦੇ ਵਿੱਚ ਤੁਸੀਂ ਅਥਰੂ ਗੈਸ ਦੇ ਗੋਲੇ ਸੁੱਟੇ, ਰਸਤਿਆਂ 'ਚ ਕਿੱਲ ਲਾਏ, ਅਸੀਂ ਟਰੈਕਟਰ ਖੜੇ ਕੀਤੇ ਸੀ ਤੇ ਪ੍ਰਸ਼ਾਸਨ ਨੇ ਸਾਡੇ ਟਰੈਕਟਰ ਪਿੱਛੇ ਸਾਈਡ ਤੇ ਕਰਵਾਤੇ। ਤੁਹਾਨੂੰ ਕਿੱਲ ਲਾਉਣ ਦਾ ਤੁਹਾਡੀ ਸਰਕਾਰ ਨੂੰ ਕੀ ਅਧਿਕਾਰ ਸੀ? ਤੇ ਜਿਹੜਾ ਤੁਸੀਂ ਸਾਡਾ ਪਾਣੀ ਸਾਰਾ ਪੰਜਾਬ ਦਾ ਲੈ ਗਏ ਜੇ ਖੋਹ ਕੇ, ਉਹ ਕੀ ਅਧਿਕਾਰ ਸੀ ਤੁਹਾਨੂੰ ਸਾਡਾ ਪਾਣੀ ਖੋਹ ਕੇ ਖੜਨ ਦਾ?
ਕੌਣ ਲੈ ਗਿਆ ਪਾਣੀ ਖੋਹ ਕੇ?
ਮੋਦੀ ਸਰਕਾਰ।
ਬਸ ਸਮਝ ਬੜੀ, ਇਹ ਤਾਂ ਪੰਜਾਬ ਨੇ ਦੇਖਣਾ, ਪੰਜਾਬ ਨੇ ਦੇਖਣਾ, ਪੰਜਾਬ ਸਰਕਾਰ ਕਿਹਦੀ ਹੈ,
ਨਹੀਂ, ਬੋਲੋ।
ਹਾਂ, ਕਰੋ ਗੱਲ।
ਨਹੀਂ, ਪੰਜਾਬ ਦੀ ਸਰਕਾਰ ਨਹੀਂ, ਪਾਣੀ ਸੈਂਟਰ ਨੇ ਖੜਿਆ ਸਾਡਾ
ਉਹਨਾਂ ਨੇ ਕਰਨਾ ਪਾਣੀ ਕਿੱਥੇ ਕਿੱਥੇ ਕਰ ਕਰਿਆ
ਹਾਂਜੀ ਹਾਂਜੀ,
ਪਾਣੀ ਸਾਰੇ ਜਿਹੜੇ ਮਾਧੋਪੁਰ ਡੈਮ, ਜਿਹੜਾ ਤੁਸੀਂ ਸਾਡਾ ਰਣਜੀਤ ਸਾਗਰ ਡੈਮ ਸੀ ਜਾਂ ਇਹ ਸਾਡੇ, ਹਾਂਜੀ, ਰਾਜਸਥਾਨ ਜਾਂਦਾ ਤੇ ਰਾਜਸਥਾਨ ਦੇ ਕੋਲੋਂ, ਇੱਕ ਮਿੰਟ ਸੁਣੋ, ਰਾਜਸਥਾਨ ਪਾਣੀ ਜਾਂਦਾ ਨਾ ਤੇ ਉਹਨੂੰ ਫਰੀ ਤੁਸੀਂ ਦੇਣ ਦੇ।
ਰਾਜਸਥਾਨ ਜਾਂਦਾ, ਕਦੋਂ ਦਾ ਜਾਂਦਾ ਹੈ ਭਾਜੀ? 100 ਸਾਲ ਹੋ ਗਏ, 100 ਸਾਲ ਹੋ ਗਏ ਰਾਜਸਥਾਨ ਪਾਣੀ ਜਾਂਦੇ, 100 ਸਾਲ।
ਇਹ ਗੱਲਾਂ ਨਹੀਂ ਹੈਗੀਆਂ ਜਿਹੜੇ ਤੁਸੀਂ ਜਵਾਬ ਨਹੀਂ ਸਾਨੂੰ ਦੇ ਦੇ।
ਇਹ ਗੱਲਾਂ ਨਹੀਂ ਹੈਗੀਆਂ। ਅੱਜ ਸਰਕਾਰ ਮੋਦੀ ਅੱਜ ਬਣੀ ਹੈ,
ਸਾਡੇ ਅੱਗੇ ਕੰਧਾਂ ਕਿਉਂ ਕੀਤੀਆਂ ਗਈਆਂ?
ਪਾਣੀ ਤਾਂ ਬਾਈ ਹੁੰਦਾ ਨਾ।
ਸਰਦਾਰ ਜੀ, ਬੱਬੂ ਜੀ, ਇੱਕ ਬੇਨਤੀ,
ਕਿ ਦਿੱਲੀ ਜਾਣ ਦਾ ਸਾਡਾ ਹੱਕ ਨਹੀਂ, ਸਾਡਾ ਅਧਿਕਾਰ ਨਹੀਂ, ਤੇ ਫਿਰ ਸਾਨੂੰ ਕਿਉਂ ਰੋਕਿਆ ਗਿਆ?
ਆਖਿਆ ਆਖਿਆ ਹੈ ਫਿਰ ਸਾਨੂੰ ਵੋਟ ਮੰਗਦਾ
ਇੱਧਰ ਗੱਲ ਕਰਿਓ ਜੀ।
ਲੇਕਿਨ ਫਿਰ ਸਾਨੂੰ ਕਿਉਂ ਸਾਡੇ ਅੱਗੇ ਕੰਧਾਂ ਕੀਤੀਆਂ ਗਈਆਂ, ਕਿੱਲ ਗੱਡੇ ਗਏ, ਕੀ ਸਾਡਾ ਅਧਿਕਾਰ ਨਹੀਂ ਦਿੱਲੀ ਜਾਣ ਦਾ?
ਸਾਡੇ ਤੁਸੀਂ ਕੈਂਡੀਡੇਟ ਜੇ, ਬੇਨਤੀ ਇੱਕ ਮਿੰਟ ਜੀ। ਦੇਖੋ, ਤੁਸੀਂ ਕਹਿੰਦੇ ਹੋ ਵੀ ਸਰਕਾਰ ਬਣਨ ਦਿਓ, ਉਦੋਂ ਬਾਅਦ ਤੈਅ ਕਰਾਂਗੇ ਆਪਾਂ ਵੀ ਕੀ ਕਰਨਾ, ਸਾਨੂੰ ਨਾਲ ਲੈ ਕੇ ਚੱਲਿਓ।
ਆਪਾਂ ਤੁਹਾਡੇ ਨਾਲ ਸਹਿਮਤ ਹਾਂ, ਉਦੋਂ ਨਾਲ ਲੈ ਕੇ ਚੱਲਾਂਗੇ।
ਜਿਹੜਾ ਯੂਪੀ 'ਚ ਤੁਹਾਡੀ ਸਰਕਾਰ ਆ, ਲਖੀਮਪੁਰ ਖੀਰੀ 'ਚ ਤੁਹਾਡੇ ਇੱਕ ਮੰਤਰੀ ਦੇ ਬੇਟੇ ਨੇ ਕਿਸਾਨ, ਇੱਕ ਚਾਰ ਕਿਸਾਨ ਤੇ ਇੱਕ ਪੱਤਰਕਾਰ ਆਪਣੀ ਨਿੱਜੀ ਵਾਹਨ ਦੇ ਥੱਲੇ ਦੜ ਰਹੇ ਆ, ਉਹਨਾਂ ਦਾ ਕੀ ਦੋਸ਼ ਸੀਗਾ ਤੇ ਤੁਸੀਂ ਉਹਨਾਂ ਦੇ ਖਿਲਾਫ ਕਿਹੜੀ ਕਾਰਵਾਈ ਕੀਤੀ ਆ? ਤੇ ਉਹ ਅੱਜ ਤੱਕ ਤੁਹਾਡੇ ਮੰਤਰੀ ਮੰਡਲ ਦੇ ਵਿੱਚ ਕਿਉਂ ਸ਼ਾਮਲ ਨੇ? ਉਹਨਾਂ ਨੂੰ ਕਿਉਂ ਨਹੀਂ ਬਰਖਾਸਤ ਕੀਤਾ ਜੀ?
ਦੇਖੋ, ਬੱਚਾ ਕਿਸੇ ਦਾ ਵੀ ਗਲਤ ਕਰ ਸਕਦਾ। ਕੱਲ੍ਹ ਨੂੰ ਮੇਰਾ ਬੱਚਾ ਕੋਈ ਗਲਤ ਕਰੇਗਾ, ਮੈਂ ਕਸੂਰਵਾਰ ਹਾਂ? ਬੱਚੇ ਦੇ ਤੇ ਪਰਚਾ ਹੋਇਆ ਹੀ, ਉਹਦੇ ਮੁੰਡੇ ਦੇ ਤੇ ਪਰਚਾ ਹੋਇਆ ਹੀ ਹੈ, ਉਹਨੇ ਥੋੜ੍ਹਾ ਕੀਤਾ ਕੋਈ।
ਪਰ ਉਹਨਾਂ ਵਾਸਤੇ ਜੇਲ੍ਹ ਨਹੀਂ ਹੈਗੀ,
ਜਦੋਂ ਜੇਲ੍ਹ ਗਿਆ ਉਹ,
ਮਸਲਾ ਤਾਂ ਉਹਨਾਂ ਦੇ
ਉਹਨਾਂ ਵਾਸਤੇ ਜੇਲ੍ਹ ਹੀ ਨਹੀਂ ਜੀ।
ਜੇਲ੍ਹ ਗਿਆ ਭਰਾ ਜੀ, ਗਿਆ, ਪਰਚਾ ਦਰਜ ਹੋਇਆ,
ਪਰ
ਨਹੀਂ, ਉਹਨਾਂ ਨੇ
ਭੱਜ ਗਿਆ। ਹੁਣ ਕੋਰਟ ਦਾ ਕੋਈ ਫੈਸਲਾ ਆ ਜਾਏ, ਕੋਈ 6 ਮਹੀਨੇ ਸਾਲ ਬਾਅਦ ਜ਼ਮਾਨਤ ਹੋ ਜਾਏ ਕੋਈ, ਤਾਂ ਉਹਨਾਂ ਦਾ ਕੀ ਕਸੂਰ ਹੈ?
ਅਸੀਂ ਪਰ ਲੋਕਤੰਤਰ ਤੇ ਹੈਗਾ ਜੀ, ਲੋਕਾਂ ਦੀ ਕਚਹਿਰੀ ਜਾਣ ਕੇ ਜਵਾਬ ਦੇਣ ਜੀ। ਆਪਾਂ ਜਿਹੜੇ ਕਿਸਾਨ ਲੜ ਰਹੇ ਉਹਨੇ ਕਿ ਨਹੀਂ ਲੜ ਰਹੇ ਜੀ? ਤੁਸੀਂ ਇਹਦਾ ਜਵਾਬ ਦਿਓ, ਕਿੰਨੇ ਲੜੇ ਜੀ ਉਹ?
ਤੇ ਉਹਦੇ ਪਰਚਾ ਦਰਜ ਵੀ ਹੋਇਆ, ਉਹ ਅੰਦਰ ਵੀ ਲਾ ਕੇ ਆਇਆ, ਹੁਣ ਜ਼ਮਾਨਤ ਹੋਈ ਉਹਦੀ।
ਉਹਦੇ ਬਾਪ ਦੇ ਉੱਤੇ ਪਰਚਾ ਦਰਜ ਆ।
ਅੱਛਾ, ਇੱਕ ਮਿੰਟ ਮੈਨੂੰ ਦੱਸੋ, ਸਾਡੇ ਕਿਸਾਨ ਪ੍ਰੋਟੈਸਟ ਕਰਨ ਵਾਸਤੇ ਸਾਡੇ ਨੌਜਵਾਨ ਗਏ, ਉਹਨਾਂ ਨੂੰ ਬੋਰੀਆਂ 'ਚ ਪਾ ਕੇ ਤੁਸੀਂ ਕੁੱਟ ਕੇ ਉਹਨਾਂ ਦੇ ਹੱਡ ਪੈਰ ਤੋੜ ਕੇ ਅੰਨ੍ਹੇ ਕਰ ਦਿੱਤੇ ਤੁਸੀਂ, ਕਈ ਉਹਨਾਂ ਨੂੰ ਤਸੀਹੇ ਦੇ ਕੇ ਉਹਨਾਂ ਨੂੰ ਸੁੱਟ ਕੇ ਉਹਨਾਂ ਦੇ ਇੰਨੇ ਵਹੀਕਲ ਭੰਨੇ ਆ, ਉਹਦੀਆਂ ਸਾਰੀਆਂ ਉਹਨਾਂ ਦੇ ਉੱਤੇ ਕਿਸੇ ਤੇ ਕਾਰਵਾਈ ਨਹੀਂ ਕੀਤੀ। ਕਿੱਦਾਂ ਤੁਹਾਡੀ ਸਰਕਾਰ ਤੇ ਅਸੀਂ ਭਰੋਸਾ ਕਰ ਸਕਦੇ ਆ ਵੀ ਤੁਸੀਂ ਕਿਸਾਨਾਂ ਦੇ ਹਮਦਰਦ ਹੋ?
ਇਹ ਬਾਕੀ ਦੇ ਕਿਸਾਨਾਂ ਦੇ ਹਮਦਰਦ ਨਾ, ਜਿਹੜੇ ਬਾਕੀ ਹੋਏ ਉਹਨਾਂ ਕਾਂਗਰਸ ਵਾਲੇ ਹਮਦਰਦ ਨਾ ਜਾਂ ਆਪ ਵਾਲੇ ਹਮਦਰਦ, ਮੈਂ ਦੱਸ ਕੀ ਹੈ?
ਹਾਂਜੀ, ਨਹੀਂ, ਕਿਸੇ ਦੇ ਨਹੀਂ, ਅਸੀਂ ਸਾਰਿਆਂ ਦਾ ਵਿਰੋਧ ਕਰਦੇ।
ਕੀਤਾ ਤਾਂ ਤੁਸੀਂ,
ਕੀਤਾ ਤੁਸੀਂ ਆ,
ਨਹੀਂ, ਮੇਰੀ ਗੱਲ
ਉਹਨਾਂ ਦਾ ਅਸੀਂ ਦੋਸ਼
ਨਹੀਂ ਕੀਤਾ
ਸੁਣ ਲਓ ਸਰ, ਗੱਲ ਵੀ
ਕਿੱਦਾਂ ਲਾ ਦਈਏ?
ਤੁਸੀਂ ਆ, ਇਹ ਦੋਸ਼ ਦੀ ਗੱਲ ਨਹੀਂ, ਕੀਤਾ ਤੁਸੀਂ ਆ।
ਸੁਣ ਲਓ ਨਾ,
ਕੀਤਾ ਤੁਸੀਂ ਆ ਨਾ।
ਜਿਹੜੀ ਸਰਕਾਰ ਨੇ ਕੀਤੀ,
ਗੱਲ ਸੁਣ ਲਓ।
ਜਿਹੜੀ ਸਰਕਾਰ ਕਰਦੀ ਆ ਅਸੀਂ ਉਹਦੀ ਵਿਰੋਧ ਕਰਦੇ ਆ।
ਹਾਂਜੀ, ਦੱਸੋ ਦੱਸੋ
ਕੀ ਕਹਿੰਦੇ ਨੇ ਇਹ ਜਿਹੜੇ ਆਪ ਵਾਲੇ, ਕੀ ਕਹਿੰਦੇ ਨੇ? ਆਪ ਵਾਲੇ ਕਹਿੰਦੇ ਨੇ ਸਰਕਾਰ ਬਣਾ ਦਿਓ, ਦੂਜੇ ਦਿਨ ਐਮਐਸਪੀ ਦੇ ਦੇਣਗੇ।
ਨਹੀਂ, ਸਾਨੂੰ ਆਪ ਦੀ ਨਹੀਂ, ਨਹੀਂ ਉਹ ਨਹੀਂ,
ਸਰ, ਉਹ ਗੱਲਾਂ ਤੇ ਨਾ ਜਾਓ ਸਾਨੂੰ।
ਅਸੀਂ ਉਹਨਾਂ ਨੂੰ ਵੀ
ਸਾਨੂੰ ਉਹ ਗੱਲ ਜਾਓ ਨਾ, ਮੇਰੇ ਸਵਾਲ ਦਾ ਜਵਾਬ ਦਿਓ ਮੈਨੂੰ, ਮੇਰੇ ਸਵਾਲ ਦਾ ਜਵਾਬ ਦਿਓ ਇਸ ਗੱਲ ਦਾ।
ਜਿਹੜਾ ਅਸੀਂ ਇਹ ਸਵਾਲ ਕਰ ਰਹੇ ਉਹਦਾ ਜਵਾਬ ਦਿਓ ਉਹਦਾ।
ਮੈਂ ਤਾਂ ਕਿਹਾ ਹੀ ਤੁਹਾਨੂੰ, ਉਹਨਾਂ ਨੇ ਇਹ ਜਿਹੜੀ ਆਪ ਦੀ ਸਰਕਾਰ ਹੈ, ਇਹਨਾਂ ਦੀ ਜਿਹੜੀ ਮੈਡਮ ਬਣੀ ਇੱਕ ਉਹ ਕਹਿੰਦੇ ਨੇ ਤੁਹਾਡੀ
ਹਾਂਜੀ, ਨਹੀਂ, ਆਪ ਦੀ ਸਰਕਾਰ ਦੀ ਗੱਲ ਨਹੀਂ, ਮੈਂ ਤੁਹਾਡੇ ਨਾਲ ਗੱਲ ਕੀਤੀ ਹੈ, ਜਦੋਂ ਆਉਣਗੇ ਉਦੋਂ ਗੱਲ ਕਰਾਂਗੇ।
ਤੁਸੀਂ ਪੁੱਛਦੇ ਆ ਉਹਨੇ ਅਵਤਾਰ ਨੂੰ
ਨਹੀਂ, ਛੋਟਾ
ਬੱਬੂ ਜੀ, ਤੁਹਾਡੀ ਗੱਲ ਠੀਕ ਆ ਕਿ ਅਨਮੋਲ ਗਗਨ ਮਾਨ ਨੇ ਕਿਹਾ ਸੀ ਕਿ 5 ਮਿੰਟਾਂ 'ਚ ਸਾਡੀ ਸਰਕਾਰ ਬਣਾਓ ਤੇ 5 ਮਿੰਟਾਂ 'ਚ ਦਿਆਂਗੇ। ਪਹਿਲੀ ਗੱਲ ਤੇ ਇਹ ਆ ਕਿ ਐਮਐਸਪੀ ਜਿਹੜਾ ਵਾ ਜਾਂ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰਨੀ ਆ, ਇਹ ਸੈਂਟਰ ਦਾ ਪ੍ਰੋਟੋਕੋਲ ਆ।
ਨਹੀਂ,
ਦੂਜੀ ਗੱਲ ਇਹ ਆ, ਅੱਜ ਆਮ ਆਦਮੀ ਪਾਰਟੀ ਜਿਹੜੀ ਆ, ਤੁਸੀਂ ਅੱਜ ਵੋਟਾਂ ਸੈਂਟਰ ਦੇ ਤੌਰ ਤੇ ਲੈਣ ਆਏ ਜੇ। ਅੱਜ ਸਾਡਾ ਸਵਾਲ ਤੁਹਾਨੂੰ ਪੁੱਛਣਾ ਹੁੰਦਾ ਬਣਦਾ, ਜਿੱਦਾਂ ਉਹ ਪੰਜਾਬ ਸਰਕਾਰ ਤੋਂ, ਜਿੱਦਾਂ ਉਹ ਪੰਜਾਬ ਦੀ ਸਰਕਾਰ ਲਈ ਵੋਟਾਂ ਮੰਗਣ ਆਉਣਗੇ, ਇਹ ਸਾਰੇ ਸਵਾਲ ਜਿਹੜੇ ਆ, ਇਹ ਨੈਰੇਟਿਵ ਸੈੱਟ ਹੋ ਗਿਆ ਵਾ, ਇਹ ਸਾਰੇ ਉਹਨਾਂ ਨੂੰ ਵੀ ਕੀਤੇ ਜਾਣਗੇ। ਤੁਸੀਂ ਆਪਣੇ ਤੌਰ ਦੇ ਉੱਤੇ ਜਿਹੜਾ ਸਾਡੇ ਨਾਲ ਬੀਜੇਪੀ ਨੇ ਧੱਕਾ ਕੀਤਾ, ਸਾਡਾ ਬੱਬੂ ਜੀ ਤੁਹਾਡੇ ਨਾਲ ਕੋਈ ਨਿੱਜੀ ਇੱਥੇ ਨਹੀਂ ਕੋਈ ਇਹੋ ਜਿਹਾ, ਤੁਸੀਂ ਸ਼ਰੀਫ ਆਦਮੀ ਜੇ, ਪਰ ਜਿਹੜਾ ਬੀਜੇਪੀ ਨੇ ਸਾਡੇ ਲੋਕਾਂ ਨੂੰ ਗੋਲੀਆਂ ਮਾਰੀਆਂ ਨੇ, ਹੱਥਾਂ ਨੂੰ, ਸਾਡਾ ਸ਼ੁਭਕਰਨ ਸ਼ਹੀਦ ਕੀਤਾ, ਜਿਹੜਾ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ। ਅੱਜ ਸਾਨੂੰ ਪਤਾ ਲੱਗਾ ਕਿ ਇੱਥੇ ਹਰਿਆਣੇ ਦਾ ਜਿਹੜਾ ਮੁੱਖ ਮੰਤਰੀ, ਵੇਖੋ ਹਰਿਆਣੇ ਦਾ ਮੁੱਖ ਮੰਤਰੀ ਪੰਜਾਬ 'ਚ ਆ ਸਕਦਾ, ਪੰਜਾਬ ਦੇ ਲੋਕ ਉੱਥੇ ਕਿਉਂ ਨਹੀਂ ਜਾ ਸਕਦੇ? ਸਾਨੂੰ ਸਿਰਫ ਉੱਥੇ ਇਹ ਰੋਸ ਹੈ ਵੀ ਹਰਿਆਣੇ ਨੇ ਸਾਡੇ ਲੋਕਾਂ ਨੂੰ ਗੋਲੀਆਂ ਕਿਉਂ ਮਾਰੀਆਂ। ਸਾਨੂੰ ਉੱਥੇ ਸ਼ਾਂਤਮਈ ਕਿਸਾਨ 13 ਮਹੀਨੇ ਉੱਥੇ ਬਹਿ ਕੇ ਆਇਆ, ਕੋਈ ਇੱਕ ਵੀ ਉੱਥੇ ਗਲਤ ਕੰਮ ਦਿੱਲੀ ਨਹੀਂ ਹੋਇਆ ਕਿਸਾਨਾਂ ਵੱਲੋਂ। ਤੇ ਜੇ ਅਸੀਂ ਹੁਣ ਵੀ ਚਲੇ ਜਾਂਦੇ ਤੇ ਅਸੀਂ ਆਪਣਾ ਹੱਕ ਮੰਗਦੇ। ਮੋਦੀ ਨੇ ਮੰਨੀਆਂ ਮੰਗਾਂ ਸਾਨੂੰ ਜਿਹੜੀਆਂ ਨੇ ਉਹ ਉਹਨਾਂ ਤੋਂ ਮੁੱਕਰੇ ਆ, ਤੇ ਇਸ ਕਰਕੇ ਅਸੀਂ ਉਹਦਾ ਪ੍ਰੋਟੈਸਟ ਕਰ ਰਹੇ ਹਾਂ। ਧੰਨਵਾਦ ਜੀ। ਹੁਣ ਅਗਲੀ ਗੱਲ ਬਾਕੀ ਕਰਨਗੇ।
ਸਾਡੇ ਜਵਾਬ ਦਿਓ ਸਰ, ਇਹਨਾਂ ਜਿਹੜੇ ਪੁੱਛੇ ਹੁਣ ਜਵਾਬ ਤੇ ਦਿਓ ਉਹਨਾਂ
ਉਹ ਗੱਲ ਇਹ ਹੈ ਕਿ ਮੈਂ ਤਾਂ ਲਗਾਤਾਰ ਤੁਹਾਡਾ ਜਵਾਬ ਦਿੰਦਾ ਹੈਗਾ।
ਨੇ। ਆਹ ਜਿਹੜੇ ਪੁੱਛਿਆ ਕਿ ਸ਼ੁਭਕਰਨ ਨੂੰ ਗੋਲੀ ਕਿਉਂ ਵੱਜੀ, ਸਾਡੇ ਅੱਗੇ ਕੰਧਾਂ ਕਿਉਂ ਕੀਤੀਆਂ ਗਈਆਂ, ਸਾਨੂੰ ਦਿੱਲੀ ਜਾਣ ਦਾ ਅਧਿਕਾਰ ਹੈ ਨਹੀਂ ਤਾਂ ਉਹਨਾਂ ਨੂੰ ਪੰਜਾਬ ਆਉਣ ਦਾ ਅਧਿਕਾਰ ਕਿਉਂ ਆ, ਉਹ ਦੱਸੋ ਸਾਨੂੰ।
ਨਹੀਂ, ਦੇਖੋ ਗੱਲ ਇਹ ਹੈ, ਸਾਨੂੰ ਵੀ ਯਾਰ ਮੈਂ ਕਿਹਾ ਸਾਨੂੰ ਵੀ, ਮੈਂ ਕਿਹਾ ਮੈਨੂੰ ਵੀ ਅਫਸੋਸ ਹੈ ਇਸ ਗੱਲ ਦਾ, ਜਿਹੜਾ ਸ਼ੂਗਰ ਸ਼ਹੀਦ ਹੋਇਆ, ਸਾਨੂੰ ਵੀ ਅਫਸੋਸ ਹੈ ਇਸ ਗੱਲ ਦਾ। ਜਿੱਥੋਂ ਵੀ ਕੋਈ ਗੱਲ ਕਰੋਗੇ, ਅਨਮੋਲ ਗਗਨ ਮਾਨ ਜੀ, ਉਹਨਾਂ ਨੂੰ ਵੀ ਪੁੱਛ ਲੈਣਾ।
ਉਹ ਉਹਨਾਂ ਨੂੰ
ਦੇਖੋ ਦੇਖੋ,
ਇੱਕ ਗੱਲ ਦਾ ਜਵਾਬ ਦੇ ਦਿਓ।
ਹੁਣ ਤੁਸੀਂ ਆਏ ਹੋ, ਤੁਸੀਂ ਕੰਮ ਕੀਤਾ ਸੀ, ਤੁਹਾਨੂੰ ਪੁੱਛਾਂਗੇ।
ਇਹ ਵੋਟਾਂ, ਇੱਕ ਮਿੰਟ, ਵੋਟਾਂ ਲੈਣ ਵੇਲੇ, ਇੱਕ ਮਿੰਟ, ਮੇਰੀ ਬੇਨਤੀ, ਇੱਕ ਮਿੰਟ ਬੇਨਤੀ ਸੁਣ ਲੈ।
ਜਿਹੜੀ ਐਮਐਸਪੀ ਆ, ਬੇਨਤੀ ਆ ਜੀ, ਜਿਹੜੀ ਐਮਐਸਪੀ ਆ
ਉਹ ਤੁਹਾਡੀ ਸਰਕਾਰ ਨੇ ਕੰਮ ਕੀਤਾ, ਉਹ ਸਰਕਾਰ ਨੇ ਕੰਮ ਨਹੀਂ ਕੀਤਾ, ਉਹ ਬੀਜੇਪੀ ਸਰਕਾਰ ਨੇ ਇਹ ਕੰਮ ਕੀਤਾ ਹੈ, ਅਸੀਂ ਉਹਨਾਂ ਨੂੰ ਪੁੱਛਾਂਗੇ।
ਵੋਟਾਂ ਲੈਣ ਵੇਲੇ ਆਪਾਂ ਮੇਰੀ ਸੁਣ ਲਓ ਗੱਲ, ਮੇਰੀ ਗੱਲ ਸੁਣੋ। ਮੈਂ ਅੱਜ ਵੋਟਾਂ ਮੰਗਣ ਵੇਲੇ ਕੋਈ
ਉਹਨਾਂ ਤੋਂ ਵਿਸ਼ਵਾਸ ਲਓ ਵੀ ਇਹ ਗਾਂਹ ਸਾਡੀ ਗੱਲ ਕਰਨਗੇ ਜਾ ਕੇ।
ਮੈਂ ਕਹਿੰਦਾ
ਇੱਕ ਸਕਿੰਟ, ਇੱਕ ਬੱਬੂ ਜੀ, ਇੱਕ ਸਕਿੰਟ, ਇੱਕ ਮਿੰਟ, ਇੱਕ ਮਿੰਟ ਵੀਰੇ, ਇੱਕ ਮਿੰਟ, ਇੱਕ ਮਿੰਟ, ਮੈਨੂੰ ਕੋਈ ਮੇਰੀ ਗੱਲ ਸੁਣੋ।
ਚੇਅਰਮੈਨ ਸਾਹਿਬ, ਇੱਕ ਮਿੰਟ ਰੁਕਿਓ।
ਸਾਰੀਆਂ ਸਰਕਾਰਾਂ ਦਾ ਆਪੋ ਆਪਣਾ ਹੁੰਦਾ ਵਾ ਵੀ ਅਸੀਂ ਆਹ ਆਹ ਚੀਜ਼ਾਂ ਏਜੰਡੇ 'ਚ ਰੱਖੀਆਂ। ਤੁਹਾਡੀ ਸਰਕਾਰ ਨੇ ਕੋਈ ਇਹੋ ਜਿਹਾ ਵਾਅਦਾ ਕੀਤਾ ਕਿ ਜਿਹੜੇ ਅਸੀਂ ਪੂਰੇ ਨਿਭਾਵਾਂਗੇ, ਜਾਂ ਪਿਛਲੇ ਵਾਅਦਿਆਂ ਦੇ ਵਿੱਚੋਂ ਜਿੰਨਾ ਝੂਠ ਬੋਲਿਆ ਉਹ ਤੋਂ ਡਬਲ ਬੋਲ ਰਿਹਾ? ਕੋਈ ਇਹੋ ਜਿਹਾ ਸਾਨੂੰ ਦੱਸੋ ਵੀ ਕੋਈ ਪਾਣੀਆਂ ਦੇ ਮੁੱਦੇ ਤੇ ਸਾਡੀ ਗੱਲ ਚੱਲੀ ਹੋਵੇ। ਪਾਣੀ ਸਾਡਾ ਖੋਹ ਕੇ ਸਾਰੇ ਦਾ ਸਾਰਾ ਤੁਸੀਂ ਲੈ ਗਏ ਸਾਡਾ। ਇੱਕ ਮਿੰਟ, ਮੈਂ ਦੱਸਦਾ ਹੁਣ, ਪਹਿਲਾਂ ਮੇਰੀ ਗੱਲ ਸੁਣ ਲਓ। ਪਾਣੀ ਤੁਸੀਂ ਖੋਹ ਕੇ ਸਾਰਾ ਸਾਡਾ ਲੈ ਗਏ। ਜਿਹੜਾ ਸਾਡਾ ਇਹ ਡੈਮ ਬਣਿਆ ਸੀ, ਰਣਜੀਤ ਸਾਗਰ ਡੈਮ, ਉਹਦੀ ਤੁਸੀਂ ਪ੍ਰਬੰਧਕੀ ਕਮੇਟੀ ਵੀ ਸਾਰੀ ਸਾਡੇ ਕੋਲ ਖੋਹ ਕੇ ਚੰਡੀਗੜ੍ਹ ਲੈ ਗਏ। ਜਿਹੜਾ ਚੰਡੀਗੜ੍ਹ ਆ, ਉਹ ਚੋਂ 84 ਪਿੰਡ ਪੰਜਾਬ ਦੇ ਠਾਏ ਤੇ ਫੇਰ ਪੰਜਾਬ ਨੂੰ ਮਿਲਿਆ, ਤੇ ਤੁਹਾਡੀ ਸਰਕਾਰ ਨੇ ਸਾਨੂੰ ਚੰਡੀਗੜ੍ਹ ਵੜਨ ਤੋਂ ਵੀ ਡੱਕਦੇ, ਕਹਿੰਦੇ ਤੁਸੀਂ ਹਿਮਾਲੀ 'ਚ ਬੈਠੇ ਰਹੋ।
ਤੁਸੀਂ ਬਤੌਰ ਪੰਜਾਬ ਦੇ ਐਮਪੀ ਪੰਜਾਬ ਦੀ ਗੱਲ ਕਰਨੀ
ਦੱਸੋ।
ਦੇਖੋ, ਮੇਰੀ ਇੱਕ ਬੇਨਤੀ ਸੁਣੋ।
ਤੁਹਾਡਾ।
ਦੇਖੋ, ਗੱਲ ਇਹ ਹੈ, ਜਿਹੜਾ ਪਾਣੀ ਦਾ ਮਸਲਾ ਹੈ ਜੀ, ਮੋਦੀ ਸਰਕਾਰ ਤੋਂ ਬਣੇ ਨੇ 10 ਸਾਲ ਹੋਏ ਨੇ। ਇਹ 100 ਸਾਲ ਪਹਿਲੇ ਦਾ ਫੈਸਲਾ ਜਿਹੜਾ ਰਣਜੀਤ ਸਾਗਰ ਡੈਮ ਤੋਂ ਰਾਜਸਥਾਨ ਪਾਣੀ ਜਾਏਗਾ, 100 ਸਾਲ ਦਾ ਡੈਮ ਦਾ ਪਾਣੀ, ਉਸਨੇ ਕੋਈ ਨਹੀਂ ਬੋਲਿਆ ਯਾਰ ਕਰਕੇ।
ਵੇਖੋ, ਹੁਣ ਤੇ 10 ਸਾਲਾਂ 'ਚ ਹੱਲ ਤੇ ਤੁਸੀਂ ਕਰਨਾ ਹੈ ਐਮਪੀ ਸਾਹਿਬ, 10 ਸਾਲਾਂ 'ਚ ਤੇ ਸਰਕਾਰ ਨੇ ਹੁੰਦੀ ਨੇ ਹੱਲ ਕਰਨਾ ਸੀ ਨਾ।
ਦੇਖੋ, ਇਹ ਸਾਰੇ ਪੰਗੇ ਤੇ ਪਾਏ ਦੇ ਕਾਂਗਰਸ ਨੇ। ਯਾਰ, ਕਰਨਾ ਕਿ ਜਿਹੜਾ ਕਿੱਦਾਂ ਬੰਦ ਕਰ ਦਾਂਗੇ ਜਿਹੜਾ 100 ਸਾਲ ਪਹਿਲੇ ਪਾਣੀ ਜਾਇਆ ਕਰਦਾ, ਐਗਰੀਕਲਚਰ ਹੋਏ ਦੇ ਨੇ।
ਨੂੰ ਰੋਇਆ ਤੇ ਸਰਦਾ ਨਹੀਂ। ਦੇਖੋ ਵੇਖੋ, ਮੇਰੀ ਇੱਕ ਗੱਲ ਸੁਣੋ, ਰਾਮ ਮੰਦਰ ਬਣ, ਇੱਕ ਮਿੰਟ, 370 ਟੁੱਟ ਸਕਦੀ ਆ ਸਰ, ਇੱਕ ਮਿੰਟ, ਸਰ, ਟੈਕਨੀਕਲੀ ਗੱਲ ਕਰਨੀ। 370 ਟੁੱਟ ਸਕਦੀ ਹੈ, ਮੋਦੀ ਸਰਕਾਰ ਨੇ ਵੱਡੇ ਵੱਡੇ ਫੈਸਲੇ ਲਏ ਆ, ਰਾਮ ਮੰਦਰ ਬਣ ਸਕਦਾ, ਪੰਜਾਬ ਨੂੰ ਪੰਜਾਬ ਦਾ ਚੰਡੀਗੜ੍ਹ ਮਿਲਣਾ ਚਾਹੀਦਾ ਹੈ ਕਿ ਨਹੀਂ ਮਿਲਣਾ ਚਾਹੀਦਾ? ਤੁਸੀਂ ਕੈਂਡੀਡੇਟ ਪੰਜਾਬ ਦੇ
ਗੱਲ ਸੁਣੋ, ਤੁਸੀਂ ਬੈਠ ਕੇ ਕਰ ਲਓ ਗੱਲ, ਤੁਹਾਡੇ ਮਸਲੇ ਵੀ ਹੱਲ ਕਰ ਦੇਣੇ ਉਹਨਾਂ ਨੇ। ਪਰ ਇਹ ਯਾਰ, ਮੈਂ ਤੁਹਾਡੇ ਨਾਲ ਰਹਾਂਗਾ।
ਚਲੋ ਜੇ ਵਿਸ਼ਵਾਸ ਨਾਲ।
ਸਾਰੇ ਉਹ ਭਾਜਪਾ ਦੇ ਗੱਲ ਭਾਜਪਾ ਵਾਲੇ ਸੁੱਟੀ ਜਾਂਦੇ ਤੇ ਕੋਈ ਗੱਲ
ਜਿਹੜੇ ਤੁਹਾਡੀ ਇੱਕ ਮਿੰਟ ਜੀ, ਜਿਹੜੇ ਤੁਹਾਡੇ ਐਫਸੀਆਈ ਦੇ ਗੋਦਾਮ ਨੇ, ਇੱਕ ਮਿੰਟ ਭਾਜੀ, ਤੁਸੀਂ ਜਿਹੜੇ ਸਰਕਾਰੀ ਮਤਲਬ ਅਡਾਨੀ ਅੰਬਾਨੀ ਦੇ ਸਾਇਲੋ ਗੋਦਾਮ ਬਣਾਏ, ਪ੍ਰਧਾਨ ਜੀ, ਐਮਪੀ ਸਾਹਿਬ,
ਨਹੀਂ, 100 ਸਾਲ ਦਾ ਨਹੀਂ,
ਪਤਾ ਕੀ ਉਹਨਾਂ ਦੀ ਮੱਤ ਦੇ ਵਿੱਚ ਭਰਿਆ ਪਿਆ ਹੈ। ਪਿਊਸ਼ ਗੋਇਲ ਜੀ ਕਹਿੰਦੇ ਕਿ ਤਿੰਨ ਕਾਲੇ ਕਾਨੂੰਨ ਬਣੇ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਸਿਫਾਰਿਸ਼ ਮੁਤਾਬਕ ਨੇ। ਮੈਨੂੰ ਕੋਈ ਸਾਬਤ ਕਰਕੇ ਦੱਸ ਦਿਓ ਕਿ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਸਿਫਾਰਿਸ਼ ਮੁਤਾਬਕ ਇਹ ਹੋਇਆ ਹੋਵੇ।
ਯਾਰ ਸੱਚ ਨੂੰ ਇੱਧਰ ਸੂਰਜ ਹੈ, ਉਹਨੂੰ ਇੱਧਰ ਸੂਰਜ ਸਾਬਤ ਕਰਦੀ ਹੈ ਬੀਜੇਪੀ।
ਨਹੀਂ ਬੱਬੂ ਜੀ ਸੁਣਿਓ, ਛੋਟੀ ਜੀ ਗੱਲ ਆ, ਤੁਸੀਂ ਛੋਟੀ ਜੀ ਗੱਲ ਦਾ ਜਵਾਬ ਦੇ ਦਿਓ।
ਆਪਾਂ ਕਿੱਦਾਂ ਯਕੀਨ ਕਰ ਲਈਏ ਤੁਹਾਡੀਆਂ ਗੱਲਾਂ ਦੇ ਉੱਤੇ ਯਾਰ? ਹੈ
ਤੇ ਸੁਣਿਓ ਸੁਣਿਓ, ਮਸਲਾ ਹੱਲ ਕਰਨ ਲੱਗੇ ਤੁਹਾਡਾ ਮਸਲਾ ਹੱਲ ਕਰਨ ਲੱਗੇ।
ਆਪਣੇ ਮਾਈਂਡ ਸੈੱਟ ਕਰੋ, ਲੋਕਾਂ ਨੂੰ, ਲੋਕ ਸੱਚ ਵੱਲ ਆਓ, ਸੱਚ ਵੱਲ।
ਤੁਸੀਂ ਪਹਿਲਾਂ ਟਿਕਾਣੇ ਆਓ, ਸੱਚ ਦੀ ਸੁਣੋ।
ਧੱਕਾ ਕਰਦੇ ਹੋ, ਗੁੰਡਾਗਰਦੀ ਕਰਦੇ ਹੋ ਤੁਸੀਂ।
750 ਕਿਸਾਨ ਸ਼ਹੀਦ ਹੋਇਆ, 750 ਕਿਸਾਨ ਸ਼ਹੀਦ ਹੋਇਆ 13 ਮਹੀਨਿਆਂ 'ਚ, ਤੇ 750 ਕਿਸਾਨ ਨੂੰ ਕਿਸੇ ਤੁਹਾਡੇ ਐਮਪੀ ਨੇ, ਕਿਸੇ ਤੁਹਾਡੇ ਪ੍ਰਧਾਨ ਮੰਤਰੀ ਨੇ, ਕਿਸੇ ਤੁਹਾਡੇ ਗ੍ਰਹਿ ਮੰਤਰੀ ਨੇ, ਕਿਸੇ ਨੇ ਨਹੀਂ ਤੁਸੀਂ ਰੈਲੀ ਕਿਸਾਨਾਂ ਦੇ ਹੱਕ 'ਚ ਹੁਣ ਕਰਦੇ, ਪਰ ਕੋਈ ਤੁਹਾਡਾ ਬੰਦਾ ਬੋਲਿਆ ਸਾਡੇ ਹੱਕ 'ਚ 750 ਕਿਸਾਨ ਦੇ 'ਚ? ਕੋਈ ਤੁਹਾਡਾ ਬੰਦਾ ਬੋਲਿਆ 750 ਕਿਸਾਨ?
ਨਹੀਂ, ਪਰਸੋਂ
ਕੀ ਕਿਸਾਨ ਨੂੰ ਕੁਛ ਸਮਝਦੇ ਨਹੀਂ? ਨਹੀਂ, ਕਾਹਦੇ ਹੱਕ 'ਚ ਜੇ ਤੁਸੀਂ?
ਅਸੀਂ ਘਰ ਮੂਹਰੇ ਬੈਠੇ ਸੀ, ਮਾਫ ਕਰਨਾ ਇੱਕ ਮਿੰਟ ਜੀ, ਮਾਫ ਕਰਨਾ।
750 ਕਿਸਾਨ ਨੂੰ ਸ਼ਰਧਾਂਜਲੀ ਦਿੱਤੀ ਕਿਸੇ ਨੇ?
ਅਸੀਂ ਪਰਸੋਂ ਬੱਬੂ ਜੀ ਇੱਕ ਕਰ ਲਈ ਯਾਰ ਜਿਹੜੀ ਕਰੇ ਤਸਵੀਰ, ਅਸੀਂ ਬੱਬੂ ਜੀ ਪਰਸੋਂ ਤੁਹਾਡੇ ਘਰ ਮੂਹਰੇ ਸੀਗੇ, ਠੀਕ ਹੈ ਨਾ? ਤੇ ਜਾਇਆ ਜਾ ਸਕਦਾ ਸੀ ਨਾ, ਪਰ ਗੱਲ ਸਪਸ਼ਟ ਪਤਾ ਕੀ ਹੁੰਦੀ ਹੈ, ਮਾਫ ਕਰਨਾ, ਇੱਕੋ ਗੱਲ ਹੈ। ਅੱਜ ਵੀ ਤੁਸੀਂ ਰੂਬਰੂ ਨਹੀਂ ਸੀ ਹੁੰਦੇ ਜੇਕਰ ਰੋਡ ਨਾ ਰੋਕਿਆ ਜਾਂਦਾ। ਅਸੀਂ ਜਦੋਂ ਵੀ ਮਤਲਬ ਕੋਈ ਮੀਟਿੰਗ, ਜਦੋਂ ਵੀ ਕਿਸੇ ਲੀਡਰ ਨੂੰ ਮਿਲਣਾ ਤਾਂ ਸਾਨੂੰ ਰੋਡ ਜਾਮ ਕਰਕੇ ਫੇਰ ਮੀਟਿੰਗ ਮਿਲਦੀ ਹੈ। ਅਸੀਂ ਜਿੰਨੇ ਪ੍ਰੋਟੈਸਟ ਕੀਤੇ ਹੁਣ ਤੱਕ ਸ਼ਾਂਤਮਈ ਢੰਗ ਨਾਲ ਕੀਤੇ ਆ, ਲੇਕਿਨ ਜਦੋਂ ਤੁਸੀਂ ਘਰ ਗਿਆਨ ਨੂੰ ਵੀ ਨਹੀਂ ਮਿਲਦੇ, ਪ੍ਰੋਗਰਾਮਾਂ ਤੇ ਵੀ ਪ੍ਰਸ਼ਾਸਨ ਵਿੱਚ ਹੁੰਦਾ। ਅਸੀਂ ਪ੍ਰਸ਼ਾਸਨ ਨੂੰ ਸਮਝਦੇ ਹਾਂ ਕਿ ਪ੍ਰਸ਼ਾਸਨ ਦੀ ਮਜਬੂਰੀ, ਇਹਨਾਂ ਨੇ ਆਪਣੇ ਢੰਗ ਨਾਲ ਕੰਮ ਕਰਨਾ ਵਾ, ਜੋ ਪਿੱਛੋਂ ਆਰਡਰ ਹੋਣਗੇ।
ਬੱਬੂ ਜੀ, ਇਸ ਗੱਲ ਦਾ ਜਵਾਬ ਦੇ ਦਿਓ, ਤੁਸੀਂ 750 ਕਿਸਾਨਾਂ ਨੂੰ ਸ਼ਹੀਦ ਨਹੀਂ ਹੁਣ
ਨਹੀਂ, ਇਹ ਪਹਿਲਾਂ ਨਹੀਂ ਸੀ ਪਤਾ, ਇਹ ਪਹਿਲਾਂ ਨਹੀਂ ਪਤਾ ਹੁੰਦਾ ਵੀ ਅਸੀਂ ਆਉਣਾ। ਨਹੀਂ, ਇਦਾਂ ਨਹੀਂ ਫਿਰ ਗੱਲ
ਦੇਖੋ,
ਤੁਸੀਂ ਉਤੋਂ ਤੋਂ ਕਹੀ
ਹੁੰਦੀ ਨਾ ਇਹ ਤੇ।
ਧਾਰ ਕਲਾਂ ਵੀ ਕਿਸਾਨਾਂ ਨਾਲ ਧੱਕਾ ਕੀਤਾ ਤੁਸੀਂ।
ਜਾਂਦੇ। ਨਹੀਂ ਵੀਰ ਜੀ, ਇੱਕ ਮਿੰਟ।
ਇੱਕ ਮਿੰਟ ਸਰ, 27,550 ਕਿੱਲਾ ਕਿਸਾਨਾਂ ਦਾ ਖੋਹ ਕੇ ਜੰਗਲਾਤ ਮਹਿਕਮੇ ਨੂੰ ਕੀਤਾ, ਤੁਸੀਂ ਕੀਤਾ, ਬੀਜੇਪੀ ਨੇ ਕੀਤਾ।
ਇੱਕ ਮਿੰਟ ਯਾਰ, ਗੱਲ ਇਹ ਹੈ ਜਿਹੜੀ 27,000 ਏਕੜ ਦੀ ਮੇਰੀ ਗੱਲ ਸੁਣ ਲਓ,
ਉਰਾ ਉਰਾ ਹੋ ਜਾਓ।
ਅਸੀਂ ਕੱਲ੍ਹ ਇਹ ਧਰਨਾ ਲਾਇਆ।
ਉਹ ਮੇਰੀ ਗੱਲ ਸੁਣ ਲਓ, ਸਰਕਾਰ ਕਿਹਦੀ ਸੀ ਉਹ?
ਹਾਂਜੀ, ਸਰਕਾਰ ਦੀ ਨਹੀਂ ਹੋਇਆ ਸਰ।
ਕਾਂਗਰਸ ਸਰਕਾਰ ਦੇ ਹੋਇਆ ਉਹ ਲਾਗੇ ਹੋਵੇ ਭਾਜੀ ਕਾਂਗਰਸ।
ਹੁਣ ਤੇ 10 ਸਾਲ ਬੀਜੇਪੀ ਸਰਕਾਰ ਦੇ ਹੋ ਗਏ ਨੇ, ਹੁਣ ਧੱਕੇ ਨਾਲ ਵਾਹੁਣ ਵਾਸਤੇ ਗਈ ਅਸੀਂ।
ਚਲੋ ਠੀਕ ਹੈ।
ਅੱਛਾ, ਤੁਸੀਂ ਇਸ ਗੱਲ ਦਾ ਜਵਾਬ ਦੇ ਦਿਓ। ਮੈਂ ਤੁਹਾਨੂੰ ਇੱਕ ਸਵਾਲ ਕੀਤਾ ਸੀ, ਇੱਕ ਸਕਿੰਟ, ਮੈਂ ਤੁਹਾਨੂੰ ਸਵਾਲ ਕੀਤਾ ਸੀ ਕਿ ਸਾਡਾ 750 ਕਿਸਾਨ 13 ਮਹੀਨਿਆਂ 'ਚ ਸ਼ਹੀਦ ਹੋਇਆ, ਤੁਸੀਂ ਕੋਈ ਆਪਣੇ ਕਿਸੇ ਬੰਦੇ ਦਾ ਨਾਂ ਲਓ ਜਿੰਨੇ ਸਾਡੇ ਕਿਸਾਨਾਂ ਨੂੰ ਕਿਸੇ ਨੇ ਵੀ ਇਹ ਕਿਹਾ ਵੀ ਦੁੱਖ ਹੋਇਆ। ਤੁਸੀਂ ਹੁਣ ਆਪਣੇ ਦੇ ਨਾਲ ਖੜੋ, ਤੁਸੀਂ ਆਪਣੀ ਸਰਕਾਰ ਦੀਆਂ ਨੀਤੀਆਂ ਤੇ ਲੜਦੇ ਹੋ, ਇਸ ਗੱਲ ਦਾ ਜਵਾਬ ਦਿਓ। ਇੱਕ ਜਵਾਬ ਦਿਓ, ਦਿਓ ਜਵਾਬ। ਨਹੀਂ, ਕਿਸਾਨਾਂ ਦੇ ਹੱਕ 'ਚ ਤਾਂ ਤੁਸੀਂ ਆਪਣੀ ਸਰਕਾਰ ਦੀਆਂ ਪ੍ਰਾਪਤੀਆਂ ਗਿਣਾ ਰਹੇ ਹੋ ਨਾ, ਤੁਸੀਂ ਇਸ ਗੱਲ ਦਾ ਜਵਾਬ ਦਿਓ। 750 ਕਿਸਾਨ ਸ਼ਹੀਦ ਹੋਇਆ, ਤੁਸੀਂ ਉਹਨੂੰ ਸ਼ਰਧਾਂਜਲੀ ਦਿੱਤੀ?
ਡੇਰਾ ਬਾਬਾ ਨਾਨਕ ਦਾਣਾ ਮੰਡੀ ਤੇ ਕਿਸਾਨਾਂ ਦੀ ਦਾਣਾ ਮੰਡੀ ਹੈ ਜੀ। 3 ਕਿੱਲਿਆਂ ਦੇ ਉੱਤੇ ਤੁਹਾਡੀ ਪਾਰਟੀ ਦਾ ਇੱਕ ਬੰਦਾ ਕਬਜ਼ਾ ਕਰ ਗਿਆ। ਇਸ ਬੰਦੇ ਨੂੰ ਪਤਾ, ਰਾਜੂ ਪੰਡਤ ਨੂੰ, ਇਹ ਵੀ ਤੁਹਾਡੀ ਪਾਰਟੀ ਦਾ ਜੀ।
ਉਹ ਸਾਡੀ ਪਾਰਟੀ ਦਾ ਬੰਦਾ ਨਹੀਂ ਹੈਗਾ, ਸਾਡੀ ਪਾਰਟੀ ਦਾ ਬਿਲਕੁਲ ਬੰਦਾ ਨਹੀਂ ਹੈਗਾ।
ਹਾਂ,
ਤੁਹਾਨੂੰ ਪਤਾ ਸਾਡੀ ਪਾਰਟੀ ਦਾ ਬੰਦਾ,
ਕਿਹੜੀ ਪਾਰਟੀ ਦਾ ਬੰਦਾ?
ਉਸ ਗੱਲ ਦਾ ਜਵਾਬ ਦੇ ਦਿਓ ਪਹਿਲਾਂ, ਮਰਦਾਨ ਜੀ ਨਾ ਕੋਲੋਂ ਇਸ ਗੱਲ ਦਾ ਜਵਾਬ ਦਿਓ।
ਉਹ ਤੁਹਾਨੂੰ ਪਤਾ ਲੁਟੇਰਾ ਸਾਡਾ, ਸਾਡੀ ਪਾਰਟੀ ਦਾ ਬੰਦਾ ਨਹੀਂ ਹੈਗਾ। ਤੁਸੀਂ ਦੱਸੋ, ਕੋਈ ਗੱਲ ਨਹੀਂ, ਅਸੀਂ ਕੱਢਤਾ,
ਇਸ ਵੇਲੇ ਕਿਹੜੀ ਪਾਰਟੀ ਦਾ?
ਇਸ ਗੱਲ ਦਾ ਜਵਾਬ ਲਓ ਇਹਨਾਂ ਕੋਲੋਂ, 750 ਕਿਸਾਨ ਦਾ ਜਵਾਬ ਦਿਓ, ਸਿਰਫ 750 ਕਿਸਾਨ ਦਾ ਜਵਾਬ ਦਿਓ।
ਅਸੀਂ ਕਿੱਥੇ ਦਿਖਿਆ ਸਾਡੇ ਨਾਲ? ਤੁਸੀਂ ਹੁਣ ਕਿੱਥੇ ਹੋ?
ਤੁਹਾਡੀ ਕਿਸੇ ਨੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਨਹੀਂ? ਕੋਈ ਦਿਓ, ਦੱਸੋ ਆਪਣੇ ਕਿਹੜਾ ਬਿਆਨ ਆ ਤੁਹਾਡਾ, ਦੱਸੋ ਦੱਸੋ। ਨਹੀਂ, ਅੱਜ ਨਹੀਂ, ਅੱਜ ਨਹੀਂ, 13 ਮਹੀਨਿਆਂ 'ਚ ਸਾਨੂੰ ਸੜਕਾਂ ਤੇ ਕਿਉਂ ਪਾਇਆ ਕਿ 750 ਕਿਸਾਨ ਨੂੰ ਕਿਸੇ ਬੰਦੇ ਤੁਹਾਡੇ ਨੇ ਸ਼ਹੀਦ ਦੱਸਿਆ?
ਤੁਹਾਡੇ ਭਰਾ ਵਾ, ਕੋਈ ਗੱਲ ਨਹੀਂ, ਤੁਹਾਡੇ ਭਰਾ ਵਾ।